ਅੱਜ ਹੀ ਸੁਣਿਆ ਪੰਜਾਬ ਸਰਕਾਰ ਤੇ ਮੋਦੀ ਦਾ। ਇਹ ਕੱਲ੍ਹ ਇਹਨਾਂ ਨੇ ਗੁਰਦਾਸਪੁਰ ਦੇ ਵਿੱਚ ਸਾਡੇ ਜਿਹੜੇ ਕਿਸਾਨਾਂ ਦੀ ਜ਼ਮੀਨ, ਉੱਥੇ ਜਿਹੜਾ ਐਨ ਐਚ ਹਾਈਵੇ ਨਿਕਲ ਰਿਹਾ, ਬਗੈਰ ਪੈਸੇ ਦਿੱਤਿਆਂ ਤੋਂ ਉੱਥੇ ਕੱਲ੍ਹ ਧੱਕੇ ਨਾਲ ਕਬਜ਼ਾ ਕੀਤਾ ਤੇ ਵੱਡੇ ਪੱਧਰ ਤੇ ਉੱਥੇ ਕਿਸਾਨਾਂ ਨੇ, ਤੁਸੀਂ ਵੇਖਿਆ, ਉੱਥੇ ਝੋਨੇ ਦੇ ਵਿੱਚ ਪੁਲਿਸ ਨੇ ਵੜ ਕੇ ਵੱਡੀ ਪੱਧਰ ਤੇ ਦੋ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲਾ ਕੇ ਤੇ ਉੱਥੇ ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ। ਤੇ ਜੇ ਕਿਤੇ ਪੁਲਿਸ ਇੰਨੀ ਸੁਹਿਰਦ ਆ ਤੇ ਪੰਜਾਬ ਦਾ ਲਾਅ ਐਂਡ ਆਰਡਰ ਇੰਨਾ ਜਿਹੜਾ ਵਿਗੜ ਰਿਹਾ, ਤੇ ਉਧਰ ਕਿਉਂ ਨਹੀਂ ਇਹ ਜ਼ੋਰ ਲਾ ਰਹੀ ਜਿੰਨਾ ਕਿਸਾਨਾਂ ਤੇ ਲਾਇਆ? ਔਰ ਜਿੰਨਾ ਚਿਰ ਕਿਸਾਨਾਂ ਦਾ ਪੈਸਾ ਨਹੀਂ ਦਿੱਤਾ ਜਾਂਦਾ ਐਨ ਐਚ ਹਾਈਵੇ ਤੇ, ਓਨਾ ਚਿਰ ਕਿਸਾਨ ਬਿਲਕੁਲ ਇੱਕ ਇੰਚ ਤੇ ਜ਼ਮੀਨ ਤੇ ਕਬਜ਼ਾ ਨਹੀਂ ਕਰਨ ਦੇਣਗੇ। ਔਰ ਜਿਹੜੀ ਲੈਂਡ ਪੂਲ ਪਾਲਿਸੀ ਲੈ ਕੇ ਆਈ ਸਰਕਾਰ ਦੀ, ਜਿਹੜੀ ਚੌਵੀ ਹਜ਼ਾਰ ਤਿੰਨ ਸੌ ਛਿਆਲੀ ਕਿੱਲੇ ਜ਼ਮੀਨ ਜਾ ਰਹੀ ਆ ਪੰਜਾਬ ਦੀ, ਉਹ ਜਿਹੜੀ ਜ਼ਮੀਨ ਤੇ ਇੱਕ ਇੰਚ ਤੇ ਹੀ ਸਰਕਾਰ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ, ਭਾਵੇਂ ਸਾਨੂੰ ਜਿੰਨੀ ਮਰਜ਼ੀ ਵੱਡਾ ਸੰਘਰਸ਼ ਕਰਨਾ ਪਵੇ, ਜਿੰਨੀਆਂ ਮਰਜ਼ੀ ਵੱਡੀਆਂ ਕੁਰਬਾਨੀਆਂ ਕਰਨੀਆਂ ਪੈਣ, ਕਿਉਂਕਿ ਜ਼ਮੀਨ ਬੰਦਾ ਸਿੰਘ ਬਹਾਦਰ ਨੇ ਸਤਾਰਾਂ ਸੌ ਦਸ ਦੇ ਵਿੱਚ ਸਾਨੂੰ ਦਿੱਤੀ, ਕਾਸ਼ਤਕਾਰ ਤੋਂ ਮਾਲਕੀ ਬਣਾਈ, ਤੇ ਜ਼ਮੀਨਾਂ ਐਵੇਂ ਨਹੀਂ ਦੇਵਾਂਗੇ। ਇਹ ਸਰਕਾਰ ਆਪਣੇ ਪੈਸੇ ਕਮਾਉਣ ਵਾਸਤੇ, ਜਿਹੜਾ ਕੇਜਰੀਵਾਲ ਦਲਾਲ ਆਇਆ ਪੰਜਾਬ ਦੇ ਵਿੱਚ ਬਣ ਕੇ ਸਿਸੋਦੀਆ, ਉਹ ਇਲੈਕਸ਼ਨ ਲੜਨੀ ਚਾਹੁੰਦਾ, ਪੰਜਾਬ 'ਚੋਂ ਪੈਸੇ ਇਕੱਠੇ ਕਰਨਾ ਚਾਹੁੰਦਾ, ਤੇ ਸਰਕਾਰ ਜਿਹੜੇ ਪੰਜਾਬ ਦੇ ਕਿਸਾਨ ਹੈ ਬਿਲਕੁਲ ਇਹਨਾਂ ਨੂੰ ਇਹਨਾਂ ਦੀਆਂ ਨੀਤੀਆਂ ਤੋਂ ਵਾਪਸ ਮੋੜਨਗੇ ਔਰ ਵਾਪਸ ਭਜਾਉਣਗੇ। ਦੂਜੇ ਬੰਨੇ ਜਿਹੜੇ ਚਿੱਪ ਵਾਲੇ ਮੀਟਰ ਲੱਗਣ ਜਾ ਰਹੇ, ਜਿਹੜੀ ਸਾਡਾ ਏਡੀਓ ਸਾਹਿਬ ਜਿਹੜਾ ਪੰਜਾਬ ਦਾ ਬਿਜਲੀ ਮੰਤਰੀ ਆ, ਜਿਹੜਾ ਸੈਂਟਰ ਸਰਕਾਰ ਦੇ ਵਿੱਚ ਜਿਹੜਾ ਬਿਜਲੀ ਮੰਤਰੀ ਆ ਖੱਟਰ ਸਾਹਿਬ ਦੇ ਮੰਨ ਕੇ ਆਇਆ ਵੀ ਅਸੀਂ ਚਿੱਪ ਵਾਲੇ ਮੀਟਰ ਲਾਉਣੇ ਤੇ ਬਿਜਲੀ ਬੋਰਡ ਅਡਾਨੀਆਂ ਅੰਬਾਨੀਆਂ ਨੂੰ ਵੇਚਣਾ, ਬਿਲਕੁਲ ਅਸੀਂ ਪੰਜਾਬ ਦੇ ਵਿੱਚ ਨਾ ਪੰਜਾਬ ਦੀ ਬਿਜਲੀ ਬੋਰਡ ਵਿਕਣ ਦੇਵਾਂਗੇ ਤੇ ਨਾ ਹੀ ਚਿੱਪ ਵਾਲੇ ਮੀਟਰ ਲੱਗਣ ਦੇਵਾਂਗੇ, ਕਿਉਂਕਿ ਜਿੰਨੀਆਂ ਵੀ ਜ਼ਮੀਨਾਂ ਪੰਚਾਇਤਾਂ ਨੇ ਦਿੱਤੀਆਂ ਸਾਰੀਆਂ ਫਰੀ ਦਿੱਤੀਆਂ। ਇਹ ਇੱਕ ਲੱਖ ਸੱਠ ਹਜ਼ਾਰ ਕਰੋੜ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਲੋਕਾਂ ਦੀ, ਪੰਜਾਬੀਆਂ ਦੀਆਂ ਜਾਇਦਾਦਾਂ, ਜਿੰਨੇ ਬਿਜਲੀ ਬੋਰਡ ਗ੍ਰਿਡ ਬਣੇ ਆ, ਇਹ ਸਾਰੇ ਲੋਕਾਂ ਨੇ ਜ਼ਮੀਨਾਂ ਫਰੀ ਦਿੱਤੀਆਂ। ਤੇ ਅਸੀਂ ਬਿਲਕੁਲ ਵੀ ਸਰਕਾਰ ਨੂੰ ਨਾ ਲੈਂਡ ਪੂਲ ਪਾਲਿਸੀ ਦੇ ਜ਼ਮੀਨਾਂ ਐਕਵਾਇਰ ਕਰਨ ਦੇਵਾਂਗੇ, ਨਾ ਚਿੱਪ ਵਾਲੇ ਮੀਟਰ ਲੱਗਣ ਦੇਵਾਂਗੇ ਤੇ ਨਾ ਹੀ ਬਗੈਰ ਪੈਸੇ ਦਿੱਤਿਆਂ ਤੋਂ ਜਿਹੜੀ ਐਨ ਐਚ ਹਾਈਵੇ ਜ਼ਮੀਨ ਐਕਵਾਇਰ ਕਰਨ ਦੇਵਾਂਗੇ।
ਜ਼ੋਨ ਰਾਮਤੀਰਥ ਦਾ ਪ੍ਰਧਾਨ। ਅੱਜ ਜਿਹੜਾ ਜੀ ਕੱਲ੍ਹ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਹਾਈਵੇ ਨਿਕਲ ਰਿਹਾ ਸੀਗਾ, ਉਹਨਾਂ ਬਿਨਾਂ ਪੈਸੇ ਦਿੱਤਿਆਂ ਤੋਂ ਕਿਸਾਨਾਂ ਦੀ ਜਿਹੜੀ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ। ਝੋਨੇ ਲੱਗੇ ਦੇ ਵਿੱਚ ਉਹਨਾਂ ਪੋਕਲੈਨਾਂ ਫੇਰੀਆਂ। ਜਦੋਂ ਸਾਡੇ ਕਿਸਾਨਾਂ ਨੇ ਉਹਦਾ ਵਿਰੋਧ ਕੀਤਾ ਤੇ ਪੰਜਾਬ ਸਰਕਾਰ ਨੇ ਸਾਡੇ ਤੇ ਕਿਸਾਨਾਂ ਤੇ ਬਹੁਤ ਧੱਕਾ ਕੀਤਾ, ਲਾਠੀਚਾਰਜ ਕੀਤਾ। ਅੱਜ ਉਹਦੇ ਵਿਰੋਧ ਦੇ ਵਿੱਚ ਅਸੀਂ ਮੋਦੀ ਸਾਹਿਬ ਆਪਣਾ ਭਗਵੰਤ ਮਾਨ ਦਾ ਪੁਤਲਾ ਫੂਕਿਆ ਵਾ। ਬਾਕੀ ਚੌਦਾਂ ਤਰੀਕ ਨੂੰ ਅਸੀਂ ਜਿਹੜਾ ਮੰਡ- ਅਹ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰਨ ਜਾ ਰਿਹਾ ਵਾ, ਉਹਦੇ ਵਾਸਤੇ ਅਸੀਂ ਚੀਫ ਬਾਰਡਰ ਤੇ ਧਰਨਾ ਲਾ ਲਾ- ਸਾਡਾ ਲੱਗ ਰਿਹਾ ਵਾ। ਬਾਕੀ ਜਿਹੜੀ ਲੈਂਡ ਪੂਲਿੰਗ ਦੇ ਜ- ਜ਼ਮੀਨ ਐਕਵਾਇਰ ਕਰਨ ਨੇ, ਅਸੀਂ ਉਹ ਕਿਸੇ ਕੀਮਤ ਤੇ ਨਹੀਂ ਹੋਣ ਦਿਆਂਗੇ। ਸਾਡੇ ਪਿੰਡਾਂ ਦੇ ਵਿੱਚ ਸਾਰੇ ਮਤੇ ਪੈ ਕੇ ਇਸ ਗੱਲ ਦੇ ਉੱਤੇ ਸਾਰੀ ਆਪਣਾ।
ਮੀਟਿੰਗਾਂ ਹੋ ਰਹੀਆਂ ਨੇ ਵੀ ਉਹ ਜਿਹੜੀ ਜ਼ਮੀਨ ਹੈ ਇੱਕ ਇੰਚ ਵੀ ਨਹੀਂ ਦਿਆਂਗੇ, ਭਾਵੇਂ ਸਰਕਾਰ ਕਿੰਨੀ ਵੀ ਚੜ੍ਹ ਕੇ ਆ ਜੇ। ਪਿੰਡਾਂ ਦੇ ਵਿੱਚੋਂ ਇਦਾਂ ਹੀ ਇਕੱਠ ਹੋ ਗਏ, ਦਿੱਲੀ ਵਾਂਗੂ ਵੱਡਾ ਸੰਘਰਸ਼ ਲੱਗਣ ਦੀ ਵੀ ਆਸ ਆ ਵੀ ਜੇ ਸਾ ਜੇ ਸਰਕਾਰ ਨਾ ਟਲੀ ਤੇ ਪਹਿਲਾਂ ਵਾਂਗੂ ਜਿਵੇਂ ਸਾਡਾ ਮੋਰਚਾ ਚੱਲਿਆ ਸੀ ਦਿੱਲੀ, ਉਸੇ ਤਰ੍ਹਾਂ ਮੋਰਚਾ ਚੱਲੂਗਾ ਜੀ। ਧੰਨਵਾਦ। ਬਿਨਾਂ ਪੈਸੇ ਦੇਣ ਤੋਂ ਜੀ ਅਸੀਂ ਆਨੇ ਵੀ ਪਹਿਲਾਂ ਕਿਸਾਨ ਦੇ ਖਾਤੇ ਦੇ ਵਿੱਚ ਪੈਸੇ ਪਾਓ, ਫਿਰ ਜ਼ਮੀਨ ਤੇ ਕਬਜ਼ਾ ਕਰੋ। ਪਰ ਉਹ ਆਂਦੇ ਵੀ ਤੁਹਾਨੂੰ ਸੜਕ ਬਣਾ ਲੈਣ ਦਿਓ, ਤੁਹਾਡੇ ਖਾਤੇ 'ਚ ਦੁਬਾਰਾ ਫਿਰ ਅਸੀਂ ਪੈਸੇ ਪਾਵਾਂਗੇ, ਪਰ ਬਾਅਦ 'ਚ ਕਿੰਨੇ ਪਾਉਣੇ ਆ? ਇਸ ਕਰਕੇ ਕਿਸੇ ਕੀਮਤ ਤੇ ਵੀ ਅਸੀਂ ਕਬਜ਼ਾ ਨਹੀਂ ਦਿਆਂਗੇ।